ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਲੰਧਰ ਦੇ ਪੱਛਮੀ ਹਲਕੇ ਦੇ ਸੰਗਾ ਰੋਡ ਤੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਘਰ ਦੇ ਵਿੱਚ ਲੱਗੀ ਅੱਗ ਦੀਆਂ ਲਪਟਾਂ ਦੂਰੋਂ ਹੀ ਦਿਖਾਈ ਦੇ ਰਹੀਆਂ ਸਨ। ਇਸ ਘਟਨਾ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਹਰ ਕੋਈ ਸਹਿਮ ਗਿਆ ਕਿ ਇਹ ਇੰਨੀ ਭਿਆਨਕ ਅੱਗ ਕਿਸ ਤਰੀਕੇ ਲੱਗ ਗਈ। ਤਾਂ ਲੋਕਾਂ ਨੇ ਤੁਰੰਤ ਇਸ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਅੱਗ ਬੁਝਾਊ ਦਸਤੇ ਦੀਆਂ ਦੋ ਗੱਡੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਮੌਕੇ ਤੇ ਪਹੁੰਚੀਆਂ ਤੇ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਘਟਨਾ ਸਥਾਨ ਤੋਂ ਹਟਾ ਦਿੱਤਾ ਗਿਆ। ਇੱਥੇ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਸਿਲੰਡਰ ਦਾ ਰੈਗੂਲੇਟਰ ਅਚਾਨਕ ਫਟ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਕਿਹਾ ਕਿ ਘਰ ਦੀ ਪਹਿਲੀ ਮੰਜ਼ਿਲ ਤੇ ਅੱਗ ਲੱਗੀ ਸੀ। ਇਸ ਦੌਰਾਨ ਘਰ ਦੇ ਵਿੱਚ ਲੱਗੀ ਅੱਗ ਨੇ ਕੁਝ ਹੀ ਸਮੇਂ ਦੇ ਵਿੱਚ ਭਿਆਨਕ ਰੂਪ ਧਾਰਨ ਕਰ ਲਿਆ ਤੇ ਇਸ ਹਾਦਸੇ ਵਿੱਚ ਘਰ ਦਾ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਨੇ ਦੱਸਿਆ ਕਿ ਇਸ ਘਟਨਾ ਦੌਰਾਨ ਸਿਲੰਡਰ ਬਾਹਰ ਕੱਢ ਲਿਆ ਗਿਆ ਸੀ ਤਾਂ ਖੁਸ਼ਕਿਸਮਤੀ ਦੇ ਨਾਲ ਹਾਦਸੇ ਵਿੱਚ ਸਿਲੰਡਰ ਨਹੀਂ ਫਟਿਆ, ਲੇਕਿਨ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਵੱਡਾ ਨੁਕਸਾਨ ਹੋਇਆ।
ਹਾਂਜੀ ਸਰ, ਕੀ ਨਾਮ ਆਪਣਾ?
ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਸਰ, ਦਸ ਵਜੇ ਅੱਗ ਲੱਗੀ, ਕੀ ਕਾਰਨ ਕੀ ਹੈਗਾ ਸਰ?
ਕਾਰਨ ਸਰ ਹੁਣ ਸਾਨੂੰ ਤਾਂ ਪਤਾ ਨਹੀਂ ਗਾ ਜੀ, ਆਪਾਂ ਨੇ ਅੱਗ ਬੁਝਾਈ ਆ ਕੇ ਜੀ।
ਕਿੰਨੇ ਵਜੇ ਕੋਲ ਆਈ ਤੁਹਾਨੂੰ?
ਸਾਨੂੰ ਕੋਈ ਦਸ ਵੱਜ ਕੇ ਤੀਹ ਵੀਹ ਕੁ ਮਿੰਟ 'ਤੇ ਆਈ ਹੈ ਜੀ ਕਾਲ।
ਕੋਈ ਕਿੱਥੇ ਅੱਗ ਲੱਗੀ ਹੈ, ਕੋਈ ਕਾਰਨ?
ਕਿੱਥੇ ਅੱਗ ਲੱਗੀ?
ਇਹ ਮਾਡਲ ਟਾਊਨ ਛੇ ਹਜ਼ਾਰ ਸੰਘਾ ਚੌਂਕ ਦੇ ਲਾਗੇ।
ਕੀ ਕਾਰਨ ਪਤਾ ਹੈਗਾ ਕਿਉਂ ਲੱਗੀ ਇੱਥੇ?
ਘਰ ਚ ਅੱਗ?
ਸਰ ਉਹਦਾ ਨਹੀਂ ਕੁਛ ਸਹੀ ਪਤਾ ਲੱਗਿਆ ਜੀ।
ਘਰ ਵਿੱਚ ਇਹ ਕਿੱਥੇ ਹੈ?
ਘਰ ਦੇ ਵਿੱਚ ਅੱਗ ਜੀ।
ਕਿੰਨੀ ਕੁ ਦੇਰ ਲੱਗੀ ਅੱਗ ਬੁਝਾਉਣ?
ਇਹ ਲੱਗ ਹੀ ਗਿਆ ਜੀ, ਸਾਨੂੰ ਘੰਟਾ ਕੁ ਲੱਗ ਹੀ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਸਰ ਦੋ ਗੱਡੀਆਂ ਲੱਗ ਗਈਆਂ ਜੀ।
ਕੋਈ
ਅੱਗ ਜਦੋਂ ਅੱਗ ਲੱਗੀ ਘਰ ਚ ਕਿੰਨੇ ਕੁ ਲੋਕ ਮੌਜੂਦ ਸੀਗੇ?
ਸਰ ਇਹਨਾਂ ਦੀ ਫੈਮਿਲੀ ਰਹਿ ਰਹੀ ਸੀ, ਦੋ ਤਿੰਨ ਬੰਦੇ ਰਹਿ ਰਹੇ ਸੀ ਵਿੱਚ। ਅਤੇ ਹਾਂਜੀ ਹਾਂਜੀ ਸਰ।
ਤੇ ਰੈਸਕਿਊ ਕਰ ਲਿਆ ਸੀਗਾ?
ਨਹੀਂ, ਕੋਈ ਸੂਤਰ ਪਤਾ ਲੱਗਾ ਡੋਗ ਵਗੈਰਾ ਵੈਸੇ ਅੰਦਰ ਕੋਈ?
ਲੋਕ ਵਗੈਰਾ ਥੱਲੇ ਵਾਲੇ ਲੋਕ ਸੀਗੇ, ਉੱਤੇ ਖੁੱਲ੍ਹੇ ਸੀ ਲੋਕ।
ਉਹਨਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਉਹਨਾਂ ਨੂੰ
ਤੇ ਕੋਈ ਅਹ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ, ਬਚਾਅ ਜੀ।
ਅੰਦਰ ਸਮਾਨ ਸੜ ਕੇ ਕਿੰਨਾ ਕੁ ਸੜਿਆ?
ਸਰ ਉੱਤੇ ਦੋ ਕਮਰੇ 'ਚ ਸਮਾਨ ਸੀਗਾ, ਦੋਨਾਂ ਸੜ ਕੇ ਸੁਆਹ ਹੋ ਗਿਆ ਜੀ।
ਤੇ ਸਿਲੰਡਰ ਦਾ ਕੀ ਹੈ ਵਿੱਚ ਸਿਲੰਡਰ ਦਾ?
ਸਿਲੰਡਰ ਦੀ ਸਰ ਉਹ ਆਪਾਂ ਕੱਢਿਆ, ਉਹਦੀ ਵਾਸ਼ਰ ਪਾਟੀ ਹੋਈ ਅੰਦਰਲੀ ਵਿਚਲੀ, ਉਹਦੇ ਕਰਕੇ ਲੀਕੇਜ ਕਰ ਰਹੀ ਹੈ ਜੀ।
ਕੀ ਲੱਗਦਾ ਕੋਈ ਸਿਲੰਡਰ ਦੇ ਨਾਲ ਵੀ ਹੋ ਸਕਦਾ?
ਹੋ ਸਕਦਾ ਸਰ।
ਮੇਰਾ ਗੁਰਵੀਨ ਸਿੰਘ ਲਾਂਬਾ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਕੀ ਅੱਗ ਕਿੱਦਾਂ ਲੱਗੀ?
ਭਾਜੀ, ਬ੍ਰਦਰ ਇੱਥੇ ਰਹਿੰਦਾ ਤੇ ਮੈਂ ਤੇ ਗ੍ਰੀਨ ਮਾਲਟਨ ਰਹਿੰਦਾ, ਬ੍ਰਦਰ ਉੱਪਰ ਰਹਿੰਦੇ ਨੇ ਤੇ ਉਹ ਸਿਲੰਡਰ ਦਾ ਜਿਹੜਾ ਉੱਪਰ ਹੁੰਦਾ ਨਾ ਰੈਗੂਲੇਟਰ, ਉਹ ਇੱਕਦਮ ਫਟ ਗਿਆ ਤੇ ਉਹਦੇ ਕਰਕੇ ਅੱਗ ਫੈਲ ਗਈ ਏ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਝ ਸੜ ਗਿਆ, ਸਮਾਨ ਸਮੂਨ ਵੀ ਸੜ ਗਿਆ, ਦਰਵਾਜ਼ੇ ਖਿੜਕੀਆਂ ਸਭ ਸੜ ਗਈਆਂ ਨੇ। ਕਾਫੀ ਦੇਰ ਦੇ ਆਪਣੇ ਮਿੱਤਰ ਸੱਜਣ ਸਾਰੇ ਵਿਚਾਰੇ ਇਕੱਠੇ ਹੋਏ, ਆਂਢ ਗੁਆਂਢ ਵੀ ਸਾਰੇ ਇਕੱਠੇ ਹੋਏ, ਮਾੜਾ ਮੋਟਾ ਬਾਲਟੀ ਬੁਲਟੀ ਪਾਉਂਦੇ ਰਹੇ, ਪਰ ਅੱਗ ਬਹੁਤ ਜ਼ਿਆਦਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਕੰਪਲੇਂਟਾਂ ਕੰਪਲੇਂਟਾਂ ਕਰਦੇ ਰਹੇ ਆ ਤੇ ਅੱਧੇ ਕੁ ਘੰਟੇ ਬਾਅਦ ਆਈ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਵੀ ਤੇ ਫਾਇਰ ਬ੍ਰਿਗੇਡ ਵੀ, ਤੇ ਉਹਨਾਂ ਨੇ ਬੁਝਾਈ ਹੈ ਹੁਣ ਅੱਗ ਜੀ। ਤੇ ਸਿਲੰਡਰ ਵੀ ਕੱਢ ਲਿਆਂਦਾ ਜਿਹੜਾ ਉਹ ਸਾਹਮਣੇ ਪਿਆ ਪਿਆ ਸਿਲੰਡਰ ਝਵਾਵਲੇ ਵੀ ਗੈਸ ਨਿਕਲਦੀ ਪਈ ਹੈ। ਤੇ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਸਾਰਾ ਸੜ ਗਿਆ ਘਰ।
ਕਿੰਨੇ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਇੱਥੇ?
ਫੈਮਿਲੀ ਮੈਂਬਰ ਇੱਥੇ ਅਹ, ਆਪਣਾ ਬ੍ਰਦਰ ਹੈ ਤੇ ਆਪਣਾ ਉਹਦਾ ਬੇਟਾ ਜੀ।
ਕੋਈ ਡੋਗ ਵਗੈਰਾ ਵੀ ਅੰਦਰ ਸੀਗੇ?
ਆ ਡੋਗ ਉਹਨਾਂ ਨੇ ਵੈਸੇ ਦੋ ਜਿੱਦਾਂ ਹੁੰਦੇ ਨਾ ਸਟਰੀਟ ਡੋਗ ਰੱਖੇ ਹੋਏ ਵੀ।
ਉਹਨਾਂ ਨੂੰ ਨੁਕਸਾਨ ਤਾਂ ਨਹੀਂ ਹੋਇਆ ਉਹਨਾਂ ਨੂੰ?
ਨਹੀਂ, ਬਚਾਅ ਹੋ ਗਿਆ ਜੀ, ਠੀਕ ਨੇ, ਉਹ ਵੀ ਠੀਕ ਨੇ, ਹਾਂਜੀ।
ਇਹ ਲੱਗੀ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਕੀ ਮੈਟਰ ਦੱਸੋ, ਕੀ ਹੈ, ਕੀ ਕਿੱਲੇ ਦਾ?
ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ, ਗੁਰਵੀਨ ਸਿੰਘ ਲਾਂਬਾ ਸਨ of Galjit Singh, Shiv Vihar ਦੇ ਰਹਿਣ ਵਾਲੇ, ਉੱਥੇ ਅੱਗ ਲੱਗੀ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਆਈ ਆ ਤੇ ਪਤਾ ਲੱਗਾ ਵੀ ਇੱਥੇ ਇੱਕ ਹੁਣ ਜੋ ਅੰਦਰੋਂ ਪਤਾ ਲੱਗਾ ਕਿ ਸਿਲੰਡਰ ਸੀਗਾ, ਸਿਲੰਡਰ ਨੂੰ ਅੱਗ ਪੈਣ ਕਰਕੇ ਅੱਗ ਲੱਗ ਗਈ ਆ ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੈਗਾ। ਅੱਗ ਤੇ ਪੂਰਾ ਕੰਟਰੋਲ ਪਾ ਲਿਆ ਗਿਆ ਆ ਤੇ ਬਾਕੀ ਜਿਹੜੇ ਹੈਗੇ ਆ, ਗੁਰਵੀਰ ਸਿੰਘ ਜੀ ਨੂੰ ਕਿਹਾ ਵੀ ਜੋ ਤੁਹਾਡਾ ਨੁਕਸਾਨ ਹੋਇਆ ਇਸ ਸੰਬੰਧੀ ਜਿਹੜੀ ਹੈਗੀ ਆ ਕੰਪਲੇਂਟ ਦੇ ਦੇਣ, ਉਹਦੇ ਸੰਬੰਧੀ ਅਸੀਂ ਡੀਡੀਆਰ ਦਰਜ ਕਰ
ਕਿੰਨਾ ਨੁਕਸਾਨ ਹੋਇਆ, ਕੁਝ ਪਤਾ ਲੱਗਾ?
ਇਹਦੇ ਬਾਰੇ ਉਹ ਅਜੇ ਦੇਖ ਰਹੇ ਅੰਦਰ ਅੰਦਰ ਦੇਖ ਰਿਹਾ, ਜੋ ਵੀ ਸਮਾਨ ਦਾ ਨੁਕਸਾਨ ਲਿਸਟ ਦੇਣਗੇ, ਉਸ ਮੁਤਾਬਕ ਅਸੀਂ ਡੀਡੀਆਰ ਪਾ ਦਿਆਂਗੇ।
ਸੁਣਨ ਚ ਆਇਆ ਕਿ ਡੋਗ ਵਗੈਰਾ ਵੀ ਸੀ ਅੰਦਰ ਕੋਈ ਅ, ਦੋ ਤਿੰਨ।
ਨਹੀਂ, ਉਹਨਾਂ ਕੋਈ ਨੁਕਸਾਨ ਨਹੀਂ ਹੋਇਆ। ਜਾਨਵਰ ਜੋ ਕੁੱਤਾ ਸੀਗੇ ਉਹ ਨਿਕਲ ਗਏ ਬਾਹਰ, ਕੰਟਰੋਲ ਕਰ ਲਿਆ ਅੱਗ ਤੇ, ਬਿਲਕੁਲ ਠੀਕ ਹੈ।
ਕੀ ਨਾਮ ਹੈ ਸਰ ਆਪਣਾ?
ਐਸਆਈ ਰਮੇਸ਼ ਕੁਮਾਰ, ਥਾਣਾ ਡਿਵੀਜ਼ਨ ਨੰਬਰ ਸੱਤ ਜਲੰਧਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਿਲੰਡਰ ਦਾ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਲੰਧਰ ਦੇ ਪੱਛਮੀ ਹਲਕੇ ਦੇ ਸੰਗਾ ਰੋਡ ਤੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਘਰ ਦੇ ਵਿੱਚ ਲੱਗੀ ਅੱਗ ਦੀਆਂ ਲਪਟਾਂ ਦੂਰੋਂ ਹੀ ਦਿਖਾਈ ਦੇ ਰਹੀਆਂ ਸਨ। ਇਸ ਘਟਨਾ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਹਰ ਕੋਈ ਸਹਿਮ ਗਿਆ ਕਿ ਇਹ ਇੰਨੀ ਭਿਆਨਕ ਅੱਗ ਕਿਸ ਤਰੀਕੇ ਲੱਗ ਗਈ। ਤਾਂ ਲੋਕਾਂ ਨੇ ਤੁਰੰਤ ਇਸ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਅੱਗ ਬੁਝਾਊ ਦਸਤੇ ਦੀਆਂ ਦੋ ਗੱਡੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਮੌਕੇ ਤੇ ਪਹੁੰਚੀਆਂ ਤੇ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਘਟਨਾ ਸਥਾਨ ਤੋਂ ਹਟਾ ਦਿੱਤਾ ਗਿਆ। ਇੱਥੇ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਸਿਲੰਡਰ ਦਾ ਰੈਗੂਲੇਟਰ ਅਚਾਨਕ ਫਟ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਕਿਹਾ ਕਿ ਘਰ ਦੀ ਪਹਿਲੀ ਮੰਜ਼ਿਲ ਤੇ ਅੱਗ ਲੱਗੀ ਸੀ। ਇਸ ਦੌਰਾਨ ਘਰ ਦੇ ਵਿੱਚ ਲੱਗੀ ਅੱਗ ਨੇ ਕੁਝ ਹੀ ਸਮੇਂ ਦੇ ਵਿੱਚ ਭਿਆਨਕ ਰੂਪ ਧਾਰਨ ਕਰ ਲਿਆ ਤੇ ਇਸ ਹਾਦਸੇ ਵਿੱਚ ਘਰ ਦਾ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਿਤ ਨੇ ਦੱਸਿਆ ਕਿ ਇਸ ਘਟਨਾ ਦੌਰਾਨ ਸਿਲੰਡਰ ਬਾਹਰ ਕੱਢ ਲਿਆ ਗਿਆ ਸੀ ਤਾਂ ਖੁਸ਼ਕਿਸਮਤੀ ਦੇ ਨਾਲ ਹਾਦਸੇ ਵਿੱਚ ਸਿਲੰਡਰ ਨਹੀਂ ਫਟਿਆ, ਲੇਕਿਨ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਵੱਡਾ ਨੁਕਸਾਨ ਹੋਇਆ।
ਹਾਂਜੀ ਸਰ, ਕੀ ਨਾਮ ਆਪਣਾ?
ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਸਰ, ਦਸ ਵਜੇ ਅੱਗ ਲੱਗੀ, ਕੀ ਕਾਰਨ ਕੀ ਹੈਗਾ ਸਰ?
ਕਾਰਨ ਸਰ ਹੁਣ ਸਾਨੂੰ ਤਾਂ ਪਤਾ ਨਹੀਂ ਗਾ ਜੀ, ਆਪਾਂ ਨੇ ਅੱਗ ਬੁਝਾਈ ਆ ਕੇ ਜੀ।
ਕਿੰਨੇ ਵਜੇ ਕੋਲ ਆਈ ਤੁਹਾਨੂੰ?
ਸਾਨੂੰ ਕੋਈ ਦਸ ਵੱਜ ਕੇ ਤੀਹ ਵੀਹ ਕੁ ਮਿੰਟ 'ਤੇ ਆਈ ਹੈ ਜੀ ਕਾਲ।
ਕੋਈ ਕਿੱਥੇ ਅੱਗ ਲੱਗੀ ਹੈ, ਕੋਈ ਕਾਰਨ?
ਕਿੱਥੇ ਅੱਗ ਲੱਗੀ?
ਇਹ ਮਾਡਲ ਟਾਊਨ ਛੇ ਹਜ਼ਾਰ ਸੰਘਾ ਚੌਂਕ ਦੇ ਲਾਗੇ।
ਕੀ ਕਾਰਨ ਪਤਾ ਹੈਗਾ ਕਿਉਂ ਲੱਗੀ ਇੱਥੇ?
ਘਰ 'ਚ ਅੱਗ?
ਸਰ, ਉਹਦਾ ਨਹੀਂ ਕੁਛ ਹਜੇ ਪਤਾ ਲੱਗਿਆ ਜੀ।
ਘਰ ਵਿੱਚ ਇਹ ਕਿੱਥੇ ਹੈ?
ਘਰ ਦੇ ਵਿੱਚ ਅੱਗ ਜੀ।
ਕਿੰਨੀ ਕੁ ਦੇਰ ਲੱਗੀ ਅੱਗ ਬੁਝਾਉਣ?
ਇਹ ਲੱਗ ਹੀ ਗਿਆ ਜੀ, ਸਾਨੂੰ ਘੰਟਾ ਕੁ ਲੱਗ ਹੀ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਸਰ ਦੋ ਗੱਡੀਆਂ ਲੱਗ ਗਈਆਂ ਜੀ।
ਕੋਈ
ਅੱਗ ਜਦੋਂ ਅੱਗ ਲੱਗੀ ਘਰ 'ਚ ਕਿੰਨੇ ਕੁ ਲੋਕ ਮੌਜੂਦ ਸੀਗੇ?
ਸਰ, ਇਹਨਾਂ ਦੀ ਫੈਮਿਲੀ ਰਹਿ ਰਹੀ ਸੀ, ਦੋ ਤਿੰਨ ਬੰਦੇ ਰਹਿ ਰਹੇ ਸੀ ਵਿੱਚ। ਤੇ ਹਾਂਜੀ ਹਾਂਜੀ ਸਰ।
ਤੇ ਰੈਸਕਿਊ ਕਰ ਲਿਆ ਸੀਗਾ?
ਨਹੀਂ, ਕੋਈ ਸੂਤਰ ਪਤਾ ਲੱਗਾ ਡੋਗ ਵਗੈਰਾ ਵੀ ਸੀ ਅੰਦਰ ਕੋਈ?
ਲੋਕ ਵਗੈਰਾ ਥੱਲੇ ਵਾਲੇ ਲੋਕ ਸੀਗੇ, ਉੱਤੇ ਖੁੱਲ੍ਹੇ ਸੀ ਲੋਕ।
ਉਹਨਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਉਹਨਾਂ ਨੂੰ
ਤੇ ਕੋਈ ਅਹ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ, ਬਚਾਅ ਜੀ।
ਅੰਦਰ ਸਮਾਨ ਸੜ ਕੇ ਕਿੰਨਾ ਕੁ ਸੜਿਆ?
ਸਰ, ਉੱਤੇ ਦੋ ਕਮਰੇ 'ਚ ਸਮਾਨ ਸੀਗਾ, ਦੋਨਾਂ ਸੜ ਕੇ ਸੁਆਹ ਹੋ ਗਿਆ ਜੀ।
ਤੇ ਸਿਲੰਡਰ ਦਾ ਕੀ ਹੈ ਵਿੱਚ ਸਿਲੰਡਰ ਵਗੈਰਾ?
ਸਿਲੰਡਰ ਦੀ ਸਰ ਉਹ ਆਪਾਂ ਕੱਢਿਆ, ਉਹਦੀ ਵਾਸ਼ਰ ਪਾਟੀ ਹੋਈ ਅੰਦਰਲੀ ਵਿਚਲੀ, ਉਹਦੇ ਕਰਕੇ ਲੀਕੇਜ ਕਰ ਗਈ ਜੀ।
ਕੀ ਲੱਗਦਾ ਕੋਈ ਸਿਲੰਡਰ ਦੇ ਨਾਲ ਵੀ ਹੋ ਸਕਦਾ?
ਹੋ ਸਕਦਾ ਸਰ।
ਮੇਰਾ ਗੁਰਵੀਨ ਸਿੰਘ ਲਾਂਬਾ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਕੀ ਅੱਗ ਕਿੱਦਾਂ ਲੱਗੀ ਹੈ?
ਭਾਜੀ, ਬ੍ਰਦਰ ਇੱਥੇ ਰਹਿੰਦਾ ਤੇ ਮੈਂ ਤੇ ਗ੍ਰੀਨ ਮਾਲਟਨ ਰਹਿੰਦਾ, ਬ੍ਰਦਰ ਉੱਪਰ ਰਹਿੰਦੇ ਨੇ ਤੇ ਉਹ ਸਿਲੰਡਰ ਦਾ ਜਿਹੜਾ ਉੱਪਰ ਹੁੰਦਾ ਨਾ ਰੈਗੂਲੇਟਰ, ਉਹ ਇੱਕਦਮ ਫਟ ਗਿਆ ਤੇ ਉਹਦੇ ਕਰਕੇ ਅੱਗ ਫੈਲ ਗਈ ਏ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਝ ਸੜ ਗਿਆ, ਸਮਾਨ ਸਮੂਨ ਵੀ ਸੜ ਗਿਆ, ਦਰਵਾਜ਼ੇ ਖਿੜਕੀਆਂ ਸਭ ਸੜ ਗਈਆਂ ਨੇ। ਕਾਫੀ ਦੇਰ ਦੇ ਆਪਣੇ ਮਿੱਤਰ ਸੱਜਣ ਸਾਰੇ ਵਿਚਾਰੇ ਇਕੱਠੇ ਹੋਏ, ਆਂਢ ਗੁਆਂਢ ਵੀ ਸਾਰੇ ਇਕੱਠੇ ਹੋਏ, ਮਾੜਾ ਮੋਟਾ ਬਾਲਟੀ ਬੁਲਟੀ ਪਾਉਂਦੇ ਰਹੇ, ਪਰ ਅੱਗ ਬਹੁਤ ਜ਼ਿਆਦਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਕੰਪਲੇਂਟਾਂ ਕੰਪਲੇਂਟਾਂ ਕਰਦੇ ਰਹੇ ਆ ਤੇ ਅੱਧੇ ਕੁ ਘੰਟੇ ਬਾਅਦ ਆਈ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਵੀ ਤੇ ਫਾਇਰ ਬ੍ਰਿਗੇਡ ਵੀ, ਤੇ ਉਹਨਾਂ ਨੇ ਬੁਝਾਈ ਹੁਣ ਅੱਗ ਜੀ। ਤੇ ਸਿਲੰਡਰ ਵੀ ਕੱਢ ਲਿਆਂਦਾ ਜਿਹੜਾ ਉਹ ਸਾਹਮਣੇ ਪਿਆ ਪਿਆ ਸਿਲੰਡਰ ਝਵਾਵਲੇ ਵੀ ਗੈਸ ਨਿਕਲਦੀ ਪਈ ਹੈ। ਤੇ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਸਾਰਾ ਸੜ ਗਿਆ ਘਰ।
ਅੱਛਾ, ਅਹ ਕਹਿ ਰਹੇ
ਫੈਮਿਲੀ ਮੈਂਬਰ ਇੱਥੇ ਅਮ, ਆਪਣਾ ਬ੍ਰਦਰ ਹੈ ਤੇ ਆਪਣਾ ਉਹਦਾ ਬੇਟਾ ਜੀ।
ਕੋਈ ਡੋਗ ਵਗੈਰਾ ਵੀ ਅੰਦਰ ਸੀਗੇ?
ਆ ਡੋਗ ਉਹਨਾਂ ਨੇ ਵੈਸੇ ਦੋ ਜਿੱਦਾਂ ਹੁੰਦੇ ਨਾ ਸਟਰੀਟ ਡੋਗ ਰੱਖੇ ਹੋਏ ਵੀ।
ਉਹਨਾਂ ਨੂੰ ਨੁਕਸਾਨ ਤਾਂ ਨਹੀਂ ਹੋਇਆ ਉਹਨਾਂ ਨੂੰ?
ਨਹੀਂ, ਬਚਾਅ ਹੋ ਗਿਆ ਜੀ, ਠੀਕ ਨੇ ਉਹ ਵੀ ਠੀਕ ਨੇ, ਹਾਂਜੀ।
ਇਹ ਲੱਗੀ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਕੀ ਮੈਟਰ ਦੱਸੋ, ਕੀ ਹੈ ਕੀ ਕਿੱਲੇ ਕਰ?
ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ, ਗੁਰਵੀਨ ਸਿੰਘ ਲਾਂਬਾ ਸਨ of Galjit Singh, Shiv Vihar ਦੇ ਰਹਿਣ ਵਾਲੇ, ਉੱਥੇ ਅੱਗ ਲੱਗੀ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਆਈ ਆ ਤੇ ਪਤਾ ਲੱਗਾ ਵੀ ਇੱਥੇ ਇੱਕ ਹੁਣ ਜੋ ਅੰਦਰੋਂ ਪਤਾ ਲੱਗਾ ਕਿ ਇੱਕ ਸਿਲੰਡਰ ਸੀਗਾ, ਸਿਲੰਡਰ ਨੂੰ ਅੱਗ ਪੈਣ ਕਰਕੇ ਅੱਗ ਲੱਗ ਗਈ ਆ ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੈਗਾ। ਅੱਗ ਤੇ ਪੂਰਾ ਕੰਟਰੋਲ ਪਾ ਲਿਆ ਗਿਆ ਆ। ਤੇ ਬਾਕੀ ਜਿਹੜੇ ਹੈਗੇ ਆ, ਗੁਰਵੀਰ ਸਿੰਘ ਜੀ ਨੂੰ ਕਿਹਾ ਵੀ ਜੋ ਤੁਹਾਡਾ ਨੁਕਸਾਨ ਹੋਇਆ ਇਸ ਸੰਬੰਧੀ ਜਿਹੜੀ ਹੈਗੀ ਆ ਕੰਪਲੇਂਟ ਦੇ ਦੇਣ, ਉਹਦੇ ਸੰਬੰਧੀ ਅਸੀਂ ਡੀਡੀਆਰ ਦਰਜ ਕਰ
ਕਿੰਨਾ ਨੁਕਸਾਨ ਹੋਇਆ ਕੁਛ ਪਤਾ ਲੱਗਾ?
ਇਹਦੇ ਬਾਰੇ ਉਹ ਅਜੇ ਦੇਖ ਰਹੇ ਅੰਦਰ ਅੰਦਰ ਦੇਖ ਰਿਹਾ, ਜੋ ਵੀ ਸਮਾਨ ਦਾ ਨੁਕਸਾਨ ਲਿਸਟ ਦੇਣਗੇ, ਉਸ ਮੁਤਾਬਕ ਅਸੀਂ ਡੀਡੀਆਰ ਪਾ ਦਿਆਂਗੇ।
ਸੁਣਨ ਚ ਆਇਆ ਕਿ ਡੋਗ ਵਗੈਰਾ ਵੀ ਸੀ ਅੰਦਰ ਕੋਈ ਅ, ਦੋ ਤਿੰਨ।
ਨਹੀਂ, ਉਹਨਾਂ ਕੋਈ ਨੁਕਸਾਨ ਨਹੀਂ ਹੋਇਆ। ਜਾਨਵਰ ਜੋ ਕੁੱਤਾ ਸੀਗੇ ਉਹ ਨਿਕਲ ਗਏ ਬਾਹਰ, ਕੰਟਰੋਲ ਕਰ ਲਿਆ ਅੱਗ ਤੇ, ਬਿਲਕੁਲ ਠੀਕ ਹੈ।
ਕੀ ਨਾਮ ਹੈ ਸਰ ਆਪਣਾ?
ਐਸਆਈ ਰਮੇਸ਼ ਕੁਮਾਰ, ਥਾਣਾ ਡਿਵੀਜ਼ਨ ਨੰਬਰ ਸੱਤ ਜਲੰਧਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਿਲੰਡਰ ਦਾ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਲੰਧਰ ਦੇ ਪੱਛਮੀ ਹਲਕੇ ਦੇ ਸੰਗਾ ਰੋਡ ਤੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਘਰ ਦੇ ਵਿੱਚ ਲੱਗੀ ਅੱਗ ਦੀਆਂ ਲਪਟਾਂ ਦੂਰੋਂ ਹੀ ਦਿਖਾਈ ਦੇ ਰਹੀਆਂ ਸਨ। ਇਸ ਘਟਨਾ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਹਰ ਕੋਈ ਸਹਿਮ ਗਿਆ ਕਿ ਇਹ ਇੰਨੀ ਭਿਆਨਕ ਅੱਗ ਕਿਸ ਤਰੀਕੇ ਲੱਗ ਗਈ। ਤਾਂ ਲੋਕਾਂ ਨੇ ਤੁਰੰਤ ਇਸ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਅੱਗ ਬੁਝਾਊ ਦਸਤੇ ਦੀਆਂ ਦੋ ਗੱਡੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਮੌਕੇ ਤੇ ਪਹੁੰਚੀਆਂ ਤੇ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਘਟਨਾ ਸਥਾਨ ਤੋਂ ਹਟਾ ਦਿੱਤਾ ਗਿਆ। ਇੱਥੇ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਸਿਲੰਡਰ ਦਾ ਰੈਗੂਲੇਟਰ ਅਚਾਨਕ ਫਟ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਕਿਹਾ ਕਿ ਘਰ ਦੀ ਪਹਿਲੀ ਮੰਜ਼ਿਲ ਤੇ ਅੱਗ ਲੱਗੀ ਸੀ। ਇਸ ਦੌਰਾਨ ਘਰ ਦੇ ਵਿੱਚ ਲੱਗੀ ਅੱਗ ਨੇ ਕੁਝ ਹੀ ਸਮੇਂ ਦੇ ਵਿੱਚ ਭਿਆਨਕ ਰੂਪ ਧਾਰਨ ਕਰ ਲਿਆ ਤੇ ਇਸ ਹਾਦਸੇ ਵਿੱਚ ਘਰ ਦਾ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਿਤ ਨੇ ਦੱਸਿਆ ਕਿ ਇਸ ਘਟਨਾ ਦੌਰਾਨ ਸਿਲੰਡਰ ਬਾਹਰ ਕੱਢ ਲਿਆ ਗਿਆ ਸੀ ਤਾਂ ਖੁਸ਼ਕਿਸਮਤੀ ਦੇ ਨਾਲ ਹਾਦਸੇ ਵਿੱਚ ਸਿਲੰਡਰ ਨਹੀਂ ਫਟਿਆ, ਲੇਕਿਨ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਵੱਡਾ ਨੁਕਸਾਨ ਹੋਇਆ।
ਹਾਂ ਸਰ, ਕਿੰਨਾ ਆਪਣਾ?
ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਸਰ, ਦਸ ਵਜੇ ਅੱਗ ਲੱਗੀ, ਕੀ ਕਾਰਨ ਕੀ ਹੈਗਾ ਸਰ?
ਕਾਰਨ ਸਰ ਹੁਣ ਸਾਨੂੰ ਤਾਂ ਪਤਾ ਨਹੀਂ ਗਾ ਜੀ, ਆਪਾਂ ਨੇ ਅੱਗ ਬੁਝਾਈ ਆ ਕੇ ਜੀ।
ਕਿੰਨੇ ਵਜੇ ਕੋਲ ਆਈ ਤੁਹਾਨੂੰ?
ਸਾਨੂੰ ਕੋਈ ਦਸ ਵੱਜ ਕੇ ਤੀਹ ਵੀਹ ਕੁ ਮਿੰਟ 'ਤੇ ਆਈ ਹੈ ਜੀ ਕਾਲ।
ਕੋਈ ਕਿੱਥੇ ਅੱਗ ਲੱਗੀ ਹੈ, ਕੋਈ ਕਾਰਨ?
ਕਿੱਥੇ ਅੱਗ ਲੱਗੀ?
ਇਹ ਮਾਡਲ ਟਾਊਨ ਛੇ ਵਿਹਾਰ ਸੰਘਾ ਚੌਂਕ ਦੇ ਲਾਗੇ।
ਕੀ ਕਾਰਨ ਪਤਾ ਹੈਗਾ ਕਿਉਂ ਲੱਗੀ ਇੱਥੇ?
ਘਰ ਚ ਅੱਗ?
ਸਰ ਉਹਦਾ ਨਹੀਂ ਕੁਛ ਹਜੇ ਪਤਾ ਲੱਗਾ ਜੀ।
ਘਰ ਵਿੱਚ ਇਹ ਕਿੱਥੇ ਹੈ?
ਘਰ ਦੇ ਵਿੱਚ ਅੱਗ ਜੀ।
ਕਿੰਨੀ ਕੁ ਦੇਰ ਲੱਗੀ ਅੱਗ ਬੁਝਾਉਣ?
ਇਹ ਲੱਗ ਹੀ ਗਿਆ ਜੀ, ਸਾਨੂੰ ਘੰਟਾ ਕੁ ਲੱਗ ਹੀ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਸਰ ਦੋ ਗੱਡੀਆਂ ਲੱਗ ਗਈਆਂ ਜੀ।
ਕੋਈ
ਅੱਗ ਜਦੋਂ ਅੱਗ ਲੱਗੀ ਘਰ ਚ ਕਿੰਨੇ ਕੁ ਲੋਕ ਮੌਜੂਦ ਸੀਗੇ?
ਸਰ ਇਹਨਾਂ ਦੀ ਫੈਮਿਲੀ ਰਹਿ ਰਹੀ ਸੀ, ਦੋ ਤਿੰਨ ਬੰਦੇ ਰਹਿ ਰਹੇ ਸੀ ਵਿੱਚ। ਅਤੇ ਹਾਂਜੀ ਹਾਂਜੀ ਸਰ।
ਤੇ ਰੈਸਕਿਊ ਕਰ ਲਿਆ ਸੀਗਾ?
ਨਹੀਂ, ਕੋਈ ਸੂਤਰ ਪਤਾ ਲੱਗਾ ਡੋਗ ਵਗੈਰਾ ਵੈਸੇ ਅੰਦਰ ਕੋਈ?
ਲੋਕ ਵਗੈਰਾ ਥੱਲੇ ਵਾਲੇ ਲੋਕ ਸੀਗੇ, ਉੱਤੇ ਖੁੱਲ੍ਹੇ ਸੀ ਲੋਕ।
ਉਹਨਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਉਹਨਾਂ ਨੂੰ
ਤੇ ਕੋਈ ਅਹ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ, ਬਚਾਅ ਜੀ।
ਅੰਦਰ ਸਮਾਨ ਸੜ ਕੇ ਕਿੰਨਾ ਕੁ ਸੜਿਆ?
ਸਰ ਉੱਤੇ ਦੋ ਕਮਰੇ 'ਚ ਸਮਾਨ ਸੀਗਾ, ਦੋਨਾਂ ਸੜ ਕੇ ਸੁਆਹ ਹੋ ਗਿਆ ਜੀ।
ਤੇ ਸਿਲੰਡਰ ਦਾ ਕੀ ਹੈ ਵਿੱਚ ਸਿਲੰਡਰ ਵਗੈਰਾ?
ਸਿਲੰਡਰ ਦੀ ਸਰ ਉਹ ਆਪਾਂ ਕੱਢਿਆ, ਉਹਦੀ ਵਾਸ਼ਰ ਪਾਟੀ ਹੋਈ ਅੰਦਰਲੀ ਵਿਚਲੀ, ਉਹਦੇ ਕਰਕੇ ਲੀਕੇਜ ਕਰ ਰਹੀ ਹੈ ਜੀ।
ਕੀ ਲੱਗਦਾ ਕੋਈ ਸਿਲੰਡਰ ਦੇ ਨਾਲ ਵੀ ਹੋ ਸਕਦਾ?
ਹੋ ਸਕਦਾ ਸਰ।
ਮੇਰਾ ਗੁਰਵੀਨ ਸਿੰਘ ਲਾਂਬਾ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਕੀ ਅੱਗ ਕਿੱਦਾਂ ਲੱਗੀ ਹੈ?
ਭਾਈ, ਬ੍ਰਦਰ ਇੱਥੇ ਰਹਿੰਦਾ ਤੇ ਮੈਂ ਤੇ ਗ੍ਰੀਨ ਮਾਲਟਨ ਰਹਿੰਦਾ, ਬ੍ਰਦਰ ਉੱਪਰ ਰਹਿੰਦੇ ਨੇ ਤੇ ਉਹ ਸਿਲੰਡਰ ਦਾ ਜਿਹੜਾ ਉੱਪਰ ਹੁੰਦਾ ਨਾ ਰੈਗੂਲੇਟਰ, ਉਹ ਇੱਕਦਮ ਫਟ ਗਿਆ ਤੇ ਉਹਦੇ ਕਰਕੇ ਅੱਗ ਫੈਲ ਗਈ ਏ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਝ ਸੜ ਗਿਆ, ਸਮਾਨ ਸਮੂਨ ਵੀ ਸੜ ਗਿਆ, ਦਰਵਾਜ਼ੇ ਖਿੜਕੀਆਂ ਸਭ ਸੜ ਗਈਆਂ ਨੇ। ਕਾਫੀ ਦੇਰ ਦੇ ਆਪਣੇ ਮਿੱਤਰ ਸੱਜਣ ਸਾਰੇ ਵਿਚਾਰੇ ਇਕੱਠੇ ਹੋਏ, ਆਂਢ ਗੁਆਂਢ ਵੀ ਸਾਰੇ ਇਕੱਠੇ ਹੋਏ, ਮਾੜਾ ਮੋਟਾ ਬਾਲਟੀ ਬੁਲਟੀ ਪਾਉਂਦੇ ਰਹੇ, ਪਰ ਅੱਗ ਬਹੁਤ ਜ਼ਿਆਦਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਕੰਪਲੇਂਟਾਂ ਕੰਪਲੇਂਟਾਂ ਕਰਦੇ ਰਹੇ ਆ ਤੇ ਅੱਧੇ ਕੁ ਘੰਟੇ ਬਾਅਦ ਆਈ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਵੀ ਤੇ ਫਾਇਰ ਬ੍ਰਿਗੇਡ ਵੀ, ਤੇ ਉਹਨਾਂ ਨੇ ਬੁਝਾਈ ਹੁਣ ਅੱਗ ਜੀ। ਤੇ ਸਿਲੰਡਰ ਵੀ ਕੱਢ ਲਿਆਂਦਾ ਜਿਹੜਾ ਉਹ ਸਾਹਮਣੇ ਪਿਆ ਪਿਆ ਸਿਲੰਡਰ ਝਵਾਵਲੇ ਵੀ ਗੈਸ ਨਿਕਲਦੀ ਪਈ ਹੈ। ਤੇ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਸਾਰਾ ਸੜ ਗਿਆ ਘਰ।
ਅੱਛਾ, ਕਹਿ ਰਹੇ।
ਫੈਮਿਲੀ ਮੈਂਬਰ ਇੱਥੇ ਅਮ, ਆਪਣਾ ਬ੍ਰਦਰ ਹੈ ਤੇ ਆਪਣਾ ਉਹਦਾ ਬੇਟਾ ਜੀ।
ਕੋਈ ਡੋਗ ਵਗੈਰਾ ਵੀ ਅੰਦਰ ਸੀਗੇ?
ਆ ਡੋਗ ਉਹਨਾਂ ਨੇ ਵੈਸੇ ਦੋ ਜਿੱਦਾਂ ਹੁੰਦੇ ਨਾ ਸਟਰੀਟ ਡੋਗ ਰੱਖੇ ਹੋਏ ਵੀ।
ਉਹਨਾਂ ਨੂੰ ਨੁਕਸਾਨ ਤਾਂ ਨਹੀਂ ਹੋਇਆ ਉਹਨਾਂ ਨੂੰ?
ਨਹੀਂ, ਬਚਾਅ ਹੋ ਗਿਆ ਜੀ, ਠੀਕ ਨੇ, ਉਹ ਵੀ ਠੀਕ ਨੇ, ਹਾਂਜੀ।
ਇਹ ਲੱਗੀ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਕੀ ਮੈਟਰ ਦੱਸੋ, ਕੀ ਹੈ, ਕੀ ਕਿੱਲੇ ਕਰ?
ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ, ਗੁਰਵੀਨ ਸਿੰਘ ਲਾਂਬਾ ਸਨ of Galjit Singh, Shiv Vihar ਦੇ ਰਹਿਣ ਵਾਲੇ, ਉੱਥੇ ਅੱਗ ਲੱਗੀ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ। ਫਾਇਰ ਬ੍ਰਿਗੇਡ ਆਈ ਆ ਤੇ ਪਤਾ ਲੱਗਾ ਵੀ ਇੱਥੇ ਇੱਕ ਹੁਣ ਜੋ ਅੰਦਰੋਂ ਪਤਾ ਲੱਗਾ ਕਿ ਸਿਲੰਡਰ ਸੀਗਾ, ਸਿਲੰਡਰ ਨੂੰ ਅੱਗ ਪੈਣ ਕਰਕੇ ਅੱਗ ਲੱਗ ਗਈ ਆ ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੈਗਾ। ਅੱਗ ਤੇ ਪੂਰਾ ਕੰਟਰੋਲ ਪਾ ਲਿਆ ਗਿਆ ਆ। ਤੇ ਬਾਕੀ ਜਿਹੜੇ ਹੈਗੇ ਆ, ਗੁਰਵੀਰ ਸਿੰਘ ਜੀ ਨੂੰ ਕਿਹਾ ਵੀ ਜੋ ਤੁਹਾਡਾ ਨੁਕਸਾਨ ਹੋਇਆ, ਇਸ ਸੰਬੰਧੀ ਜਿਹੜੀ ਹੈਗੀ ਆ ਕੰਪਲੇਂਟ ਦੇ ਦੇਣ, ਉਹਦੇ ਸੰਬੰਧੀ ਅਸੀਂ ਡੀਡੀਆਰ ਦਰਜ ਕਰ
ਕਿੰਨਾ ਨੁਕਸਾਨ ਹੋਇਆ, ਕੁਝ ਪਤਾ ਲੱਗਾ?
ਇਹਦੇ ਬਾਰੇ ਉਹ ਅਜੇ ਦੇਖ ਰਹੇ ਅੰਦਰ ਅੰਦਰ ਦੇਖ ਰਿਹਾ, ਜੋ ਵੀ ਸਮਾਨ ਦਾ ਨੁਕਸਾਨ ਲਿਸਟ ਦੇਣਗੇ, ਉਸ ਮੁਤਾਬਕ ਅਸੀਂ ਡੀਡੀਆਰ ਪਾ ਦਿਆਂਗੇ।
ਸੁਣਨ ਚ ਆਇਆ ਕਿ ਡੋਗ ਵਗੈਰਾ ਵੀ ਸੀ ਅੰਦਰ ਕੋਈ ਅ, ਦੋ ਤਿੰਨ।
ਨਹੀਂ, ਉਹਨਾਂ ਕੋਈ ਨੁਕਸਾਨ ਨਹੀਂ ਹੋਇਆ। ਜਾਨਵਰ ਜੋ ਕੁੱਤਾ ਸੀਗੇ, ਉਹ ਨਿਕਲ ਗਏ ਬਾਹਰ, ਕੰਟਰੋਲ ਕਰ ਲਿਆ ਅੱਗ ਤੇ, ਬਿਲਕੁਲ ਠੀਕ ਹੈ।
ਕੀ ਨਾਮ ਹੈ ਸਰ ਆਪਣਾ?
ਐਸਆਈ ਰਮੇਸ਼ ਕੁਮਾਰ, ਥਾਣਾ ਡਿਵੀਜ਼ਨ ਨੰਬਰ ਸੱਤ ਜਲੰਧਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਿਲੰਡਰ ਦਾ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਲੰਧਰ ਦੇ ਪੱਛਮੀ ਹਲਕੇ ਦੇ ਸੰਗਾ ਰੋਡ ਤੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਘਰ ਦੇ ਵਿੱਚ ਲੱਗੀ ਅੱਗ ਦੀਆਂ ਲਪਟਾਂ ਦੂਰੋਂ ਹੀ ਦਿਖਾਈ ਦੇ ਰਹੀਆਂ ਸਨ। ਇਸ ਘਟਨਾ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਹਰ ਕੋਈ ਸਹਿਮ ਗਿਆ ਕਿ ਇਹ ਇੰਨੀ ਭਿਆਨਕ ਅੱਗ ਕਿਸ ਤਰੀਕੇ ਲੱਗ ਗਈ। ਤਾਂ ਲੋਕਾਂ ਨੇ ਤੁਰੰਤ ਇਸ ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਅੱਗ ਬੁਝਾਊ ਦਸਤੇ ਦੀਆਂ ਦੋ ਗੱਡੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਮੌਕੇ ਤੇ ਪਹੁੰਚੀਆਂ ਤੇ ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਪੁਲਿਸ ਦੇ ਵੱਲੋਂ ਵੀ ਲੋਕਾਂ ਨੂੰ ਘਟਨਾ ਸਥਾਨ ਤੋਂ ਹਟਾ ਦਿੱਤਾ ਗਿਆ। ਇੱਥੇ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਸਿਲੰਡਰ ਦਾ ਰੈਗੂਲੇਟਰ ਅਚਾਨਕ ਫਟ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਕਿਹਾ ਕਿ ਘਰ ਦੀ ਪਹਿਲੀ ਮੰਜ਼ਿਲ ਤੇ ਅੱਗ ਲੱਗੀ ਸੀ। ਇਸ ਦੌਰਾਨ ਘਰ ਦੇ ਵਿੱਚ ਲੱਗੀ ਅੱਗ ਨੇ ਕੁਝ ਹੀ ਸਮੇਂ ਦੇ ਵਿੱਚ ਭਿਆਨਕ ਰੂਪ ਧਾਰਨ ਕਰ ਲਿਆ ਤੇ ਇਸ ਹਾਦਸੇ ਵਿੱਚ ਘਰ ਦਾ ਬਹੁਤ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਿਤ ਨੇ ਦੱਸਿਆ ਕਿ ਇਸ ਘਟਨਾ ਦੌਰਾਨ ਸਿਲੰਡਰ ਬਾਹਰ ਕੱਢ ਲਿਆ ਗਿਆ ਸੀ ਤਾਂ ਖੁਸ਼ਕਿਸਮਤੀ ਦੇ ਨਾਲ ਹਾਦਸੇ ਵਿੱਚ ਸਿਲੰਡਰ ਨਹੀਂ ਫਟਿਆ, ਲੇਕਿਨ ਰੈਗੂਲੇਟਰ ਫਟਣ ਕਾਰਨ ਘਰ ਦੇ ਵਿੱਚ ਵੱਡਾ ਨੁਕਸਾਨ ਹੋਇਆ।
ਹਾਂਜੀ, ਕੀ ਨਾਮ ਆਪਣਾ?
ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਸਰ, ਅ, ਦਸ ਵਜੇ ਅੱਗ ਲੱਗੀ, ਕੀ ਕਾਰਨ ਕੀ ਹੈਗਾ ਸਰ?
ਕਾਰਨ ਸਰ ਹੁਣ ਸਾਨੂੰ ਤਾਂ ਪਤਾ ਨਹੀਂ ਗਾ ਜੀ, ਆਪਾਂ ਨੇ ਅੱਗ ਬੁਝਾਈ ਆ ਕੇ ਜੀ।
ਕਿੰਨੇ ਵਜੇ ਕੋਲ ਆਈ ਤੁਹਾਨੂੰ?
ਸਾਨੂੰ ਕੋਈ ਦਸ ਵੱਜ ਕੇ ਤੀਹ ਵੀਹ ਕੁ ਮਿੰਟ 'ਤੇ ਆਈ ਹੈ ਜੀ ਕਾਲ।
ਕੋਈ ਕਿੱਥੇ ਅੱਗ ਲੱਗੀ ਹੈ, ਕੋਈ ਕਾਰਨ?
ਕਿੱਥੇ ਅੱਗ ਲੱਗੀ?
ਇਹ ਮਾਡਲ ਟਾਊਨ ਛੇ ਵਿਹਾਰ ਸੰਘਾ ਚੌਂਕ ਦੇ ਲਾਗੇ।
ਕੀ ਕਾਰਨ ਪਤਾ ਹੈਗਾ ਕਿਉਂ ਲੱਗੀ ਇੱਥੇ?
ਘਰ ਚ ਅੱਗ?
ਸਰ ਉਹਦਾ ਨਹੀਂ ਕੁਛ ਹਜੇ ਪਤਾ ਲੱਗਾ ਜੀ।
ਘਰ ਵਿੱਚ ਹੈ, ਕਿੱਥੇ ਹੈ?
ਘਰ ਦੇ ਵਿੱਚ ਅੱਗ ਜੀ।
ਕਿੰਨੀ ਕੁ ਦੇਰ ਲੱਗੀ ਅੱਗ ਬੁਝਾਉਣ 'ਚ?
ਇਹ ਲੱਗ ਹੀ ਗਿਆ ਜੀ, ਸਾਨੂੰ ਘੰਟਾ ਕੁ ਲੱਗ ਹੀ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ?
ਇਹ ਸਰ ਦੋ ਗੱਡੀਆਂ ਲੱਗ ਗਈਆਂ ਜੀ।
ਕੋਈ
ਅੱਗ ਜਦੋਂ ਅੱਗ ਲੱਗੀ ਘਰ ਚ ਕਿੰਨੇ ਕੁ ਲੋਕ ਮੌਜੂਦ ਸੀਗੇ?
ਸਰ ਇਹਨਾਂ ਦੀ ਫੈਮਿਲੀ ਰਹਿ ਰਹੀ ਸੀ, ਦੋ ਤਿੰਨ ਬੰਦੇ ਰਹਿ ਰਹੇ ਸੀ ਵਿੱਚ ਤੇ ਹਾਂਜੀ ਹਾਂਜੀ ਸਰ।
ਤੇ ਰੈਸਕਿਊ ਕਰ ਲਿਆ ਸੀਗਾ?
ਲੇਕਿਨ ਸੂਤਰ ਪਤਾ ਲੱਗਾ ਡੋਗ ਵਗੈਰਾ ਵੀ ਸੀ ਅੰਦਰ ਕੋਈ?
ਲੋਕ ਵਗੈਰਾ ਥੱਲੇ ਵਾਲੇ ਲੋਕ ਸੀਗੇ, ਉੱਤੇ ਖੁੱਲ੍ਹੇ ਸੀ ਲੋਕ।
ਉਹਨਾਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ ਨਹੀਂ, ਉਹਨਾਂ ਨੂੰ
ਤੇ ਕੋਈ ਅਹ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਨਹੀਂ, ਬਚਾਅ ਜੀ।
ਅੰਦਰ ਸਮਾਨ ਸੜ ਕੇ ਕਿੰਨਾ ਕੁ ਸੜਿਆ?
ਸਰ, ਉੱਤੇ ਦੋ ਕਮਰੇ 'ਚ ਸਮਾਨ ਸੀਗਾ, ਦੋਨਾਂ ਸੜ ਕੇ ਸੁਆਹ ਹੋ ਗਿਆ ਜੀ।
ਤੇ ਸਿਲੰਡਰ ਦਾ ਕੀ ਹੈ ਵਿੱਚ ਸਿਲੰਡਰ ਵਗੈਰਾ?
ਸਿਲੰਡਰ ਸੀ ਸਰ, ਉਹ ਆਪਾਂ ਕੱਢਿਆ, ਉਹਦੀ ਵਾਸ਼ਰ ਪਾਟੀ ਹੋਈ ਅੰਦਰਲੀ ਵਿਚਲੀ, ਉਹਦੇ ਕਰਕੇ ਲੀਕੇਜ ਕਰ ਰਹੀ ਹੈ ਜੀ।
ਕੀ ਲੱਗਦਾ ਕੋਈ ਸਿਲੰਡਰ ਦੇ ਨਾਲ ਵੀ ਹੋ ਸਕਦਾ?
ਹੋ ਸਕਦਾ ਸਰ।
ਮੇਰਾ ਗੁਰਵੀਨ ਸਿੰਘ ਲਾਂਬਾ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਕੀ ਅੱਗ ਕਿੱਦਾਂ ਲੱਗੀ ਹੈ?
ਭਾਜੀ, ਬ੍ਰਦਰ ਇੱਥੇ ਰਹਿੰਦਾ ਤੇ ਮੈਂ ਤੇ ਗ੍ਰੀਨ ਮਾਲਟਨ ਰਹਿੰਦਾ, ਬ੍ਰਦਰ ਉੱਪਰ ਰਹਿੰਦੇ ਨੇ ਤੇ ਉਹ ਸਿਲੰਡਰ ਦਾ ਜਿਹੜਾ ਉੱਪਰ ਹੁੰਦਾ ਨਾ ਰੈਗੂਲੇਟਰ, ਉਹ ਇੱਕਦਮ ਫਟ ਗਿਆ ਤੇ ਉਹਦੇ ਕਰਕੇ ਅੱਗ ਫੈਲ ਗਈ ਏ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਸਭ ਕੁਝ ਸੜ ਗਿਆ, ਸਮਾਨ ਸਮੂਨ ਵੀ ਸੜ ਗਿਆ, ਦਰਵਾਜ਼ੇ ਖਿੜਕੀਆਂ ਸਭ ਸੜ ਗਈਆਂ ਨੇ। ਕਾਫੀ ਦੇਰ ਦੇ ਆਪਣੇ ਮਿੱਤਰ ਸੱਜਣ ਸਾਰੇ ਵਿਚਾਰੇ ਇਕੱਠੇ ਹੋਏ, ਆਂਢ ਗੁਆਂਢ ਵੀ ਸਾਰੇ ਇਕੱਠੇ ਹੋਏ, ਮਾੜਾ ਮੋਟਾ ਬਾਲਟੀ ਬੁਲਟੀ ਪਾਉਂਦੇ ਰਹੇ, ਪਰ ਅੱਗ ਬਹੁਤ ਜ਼ਿਆਦਾ ਖਤਰਨਾਕ ਸੀ। ਤੇ ਉਸ ਤੋਂ ਬਾਅਦ ਕੰਪਲੇਂਟਾਂ ਕੰਪਲੇਂਟਾਂ ਕਰਦੇ ਰਹੇ ਆ ਤੇ ਅੱਧੇ ਕੁ ਘੰਟੇ ਬਾਅਦ ਆਈ, ਅੱਧੇ ਪੌਣੇ ਘੰਟੇ ਬਾਅਦ ਪੁਲਿਸ ਵੀ ਤੇ ਫਾਇਰ ਬ੍ਰਿਗੇਡ ਵੀ, ਤੇ ਉਹਨਾਂ ਨੇ ਬੁਝਾਈ ਹੁਣ ਅੱਗ ਜੀ। ਤੇ ਸਿਲੰਡਰ ਵੀ ਕੱਢ ਲਿਆਂਦਾ ਜਿਹੜਾ ਉਹ ਸਾਹਮਣੇ ਪਿਆ ਪਿਆ ਸਿਲੰਡਰ ਝਵਾਵਲੇ ਵੀ ਗੈਸ ਨਿਕਲਦੀ ਪਈ ਹੈ। ਤੇ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਸਾਰਾ ਸੜ ਗਿਆ ਘਰ।
ਅੱਛਾ, ਅਹ ਕਿਹੜੇ
ਕਿੰਨੇ ਕਿੰਨੇ ਫੈਮਿਲੀ ਮੈਂਬਰ ਰਹਿੰਦੇ ਇੱਥੇ?
ਫੈਮਿਲੀ ਮੈਂਬਰ ਇੱਥੇ ਅਹ, ਆਪਣਾ ਬ੍ਰਦਰ ਹੈ ਤੇ ਆਪਣਾ ਉਹਦਾ ਬੇਟਾ ਜੀ।
ਕੋਈ ਡੋਗ ਵਗੈਰਾ ਵੀ ਅੰਦਰ ਸੀਗੇ?
ਆ ਡੋਗ ਉਹਨਾਂ ਨੇ ਵੈਸੇ ਦੋ ਜਿੱਦਾਂ ਹੁੰਦੇ ਨਾ ਸਟਰੀਟ ਡੋਗ ਰੱਖੇ ਹੋਏ ਵੀ।
ਉਹਨਾਂ ਨੂੰ ਨੁਕਸਾਨ ਤਾਂ ਨਹੀਂ ਹੋਇਆ ਉਹਨਾਂ ਨੂੰ?
ਨਹੀਂ, ਬਚਾਅ ਹੋ ਗਿਆ ਜੀ, ਠੀਕ ਨੇ ਉਹ ਵੀ ਠੀਕ ਨੇ, ਹਾਂਜੀ।
ਇਹ ਲੱਗੀ ਫਸਟ ਫਲੋਰ ਤੇ?
ਫਸਟ ਫਲੋਰ ਤੇ ਜੀ।
ਕੀ ਮੈਟਰ ਦੱਸੋ, ਕੀ ਹੈ, ਕੀ ਕਿੱਲੇ ਕਰ?
ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ, ਗੁਰਵੀਨ ਸਿੰਘ ਲਾਂਬਾ ਸਨ of Galjit Singh, Shiv Vihar ਦੇ ਰਹਿਣ ਵਾਲੇ, ਉੱਥੇ ਅੱਗ ਲੱਗੀ ਹੈ। ਇਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਆਈ ਆ ਤੇ ਪਤਾ ਲੱਗਾ ਵੀ ਇੱਥੇ ਇੱਕ ਹੁਣ ਜੋ ਅੰਦਰੋਂ ਪਤਾ ਲੱਗਾ ਕਿ ਸਿਲੰਡਰ ਸੀਗਾ, ਸਿਲੰਡਰ ਨੂੰ ਅੱਗ ਪੈਣ ਕਰਕੇ ਅੱਗ ਲੱਗ ਗਈ ਆ ਤੇ ਬਾਕੀ ਕੋਈ ਜਾਨੀ ਨੁਕਸਾਨ ਨਹੀਂ ਹੈਗਾ, ਅੱਗ ਤੇ ਪੂਰਾ ਕੰਟਰੋਲ ਪਾ ਲਿਆ ਗਿਆ ਆ। ਤੇ ਬਾਕੀ ਜਿਹੜੇ ਹੈਗੇ ਆ, ਗੁਰਵੀਰ ਸਿੰਘ ਜੀ ਨੂੰ ਕਿਹਾ ਵੀ ਜੋ ਤੁਹਾਡਾ ਨੁਕਸਾਨ ਹੋਇਆ ਇਸ ਸੰਬੰਧੀ ਜਿਹੜੀ ਹੈਗੀ ਆ ਕੰਪਲੇਂਟ ਦੇ ਦੇਣ, ਉਹਦੇ ਸੰਬੰਧੀ ਅਸੀਂ ਡੀਡੀਆਰ ਦਰਜ ਕਰ
ਕਿੰਨਾ ਨੁਕਸਾਨ ਹੋਇਆ ਤੁਸੀਂ ਪਤਾ ਲੱਗਾ?
ਇਹਦੇ ਬਾਰੇ ਉਹ ਅਜੇ ਦੇਖ ਰਹੇ ਅੰਦਰ ਅੰਦਰ ਦੇਖ ਰਿਹਾ, ਜੋ ਵੀ ਸਮਾਨ ਦਾ ਨੁਕਸਾਨ ਲਿਸਟ ਦੇਣਗੇ, ਉਸ ਮੁਤਾਬਕ ਅਸੀਂ ਡੀਡੀਆਰ ਪਾ
ਸੁਣਨ ਚ ਆਇਆ ਕਿ ਡੋਗ ਵਗੈਰਾ ਵੀ ਸੀ ਅੰਦਰ ਕੋਈ ਅ, ਦੋ ਤਿੰਨ।
ਨਹੀਂ, ਉਹਨਾਂ ਕੋਈ ਨੁਕਸਾਨ।